ਮੇਰੀ ਗੱਲ ਆ ਸਾਰਾ ਰੱਖ ਲਾ ਪੈਂਤੀ ਸੌ ਤੂੰ ਤਰਦਾ।
ਤੂੰ ਬੱਕਰੀ ਦੇਣੀ ਹੈ।
ਨਹੀਂ ਨਹੀਂ ਯਾਰ, ਨਹੀਂ ਨਹੀਂ ਨਹੀਂ।
ਪੈਂਤੀ ਸੌ
ਉਹ ਗੱਲ ਸੁਣ ਮੇਰੀ, ਮੇਰੀ ਗੱਲ ਸੁਣ ਲੈ।
ਪੂਰੇ ਨਹੀਂ ਹੁੰਦੇ।
ਨਾ ਯਾਰ, ਤੂੰ ਹੋਰ ਚੋਂ ਕਰਾਂਗੇ ਪੂਰੇ ਆਪਾਂ, ਕੋਈ ਨਹੀਂ, ਬੱਕਰਾ ਲੈ ਕੇ ਉਹ ਵੇਚਦੇ ਆਪਾਂ।
ਪਰਵਿੰਦਰ।
ਨਹੀਂ ਹੁੰਦੇ ਹੁੰਦੇ ਆਪਾਂ, ਮੈਂ ਤੈਨੂੰ
ਤੈਨੂੰ ਮੈਂ ਇੱਕ ਗੱਲ ਕਹੀ ਆ।
ਉੱਥੇ ਉੱਥੇ ਫਿਰ ਉਹ ਮਰ ਜੂ।
ਹਾਂ। ਸੇਠ ਤਕੜਾ, ਉਹਨੂੰ ਕੁਛ ਨਹੀਂ ਹੋਣਾ।
ਤਗੜਾ ਦਾ ਫਿਰ ਤਗੜਾ ਹੌਲੀ ਹੌਲੀ।
ਮੈਂ ਤੈਨੂੰ ਦੱਸਤਾ, ਮੈਂ ਤੈਨੂੰ ਦੱਸਤਾ, ਇਹ ਉਦੋਂ ਬਾਅਦ ਜੇ ਉਦੋਂ ਬਾਅਦ ਜੇ ਕੁਛ ਕਿਹਾ ਤਾਂ ਮੈਂ ਬੈਠਾ।
ਨਹੀਂ ਨਹੀਂ ਯਾਰ, ਨਹੀਂ ਨਹੀਂ।
ਆਪੋ ਆਪਣੀ ਚ ਕਰਾ ਦੋ ਫਿਰ।
ਨਹੀਂ ਕਰਦੀ।
ਜਾ ਜੱਸੂ ਯਾਰ ਆਪਦੇ ਬੱਕਰੇ ਕੋਲੇ।
ਮੈਂ ਤਾਂ ਇੰਨਾ ਕਰ ਸਕਦਾ, ਮੈਂ ਬਾਲਾ ਧੱਕਾ ਦਾ ਨਹੀਂ ਫਿਰ, ਮੈਂ ਤੈਨੂੰ ਇੰਨੀ ਗੱਲ।
ਨਹੀਂ ਯਾਰ ਬਾਈ, ਨਹੀਂ, ਮੈਨੂੰ ਪੂਰੇ ਵੜਦੀ ਆ, ਵੱਢੀ ਜਾਂਦੀ, ਨਹੀਂ ਮੈਂ ਤਾਂ ਦੇ ਦਿੰਦਾ ਬੱਕਰੀ।
ਕੁਲਦੀਪ, ਇੱਕ ਗੱਲ ਜੀ ਕਰਦੇ, ਚੱਲ ਬੰਦਾ।
ਹਾਂ, ਮੈਂ ਤਾਂ ਸਾਢੇ ਪੰਜ ਦੀ ਆਖਦਾ।
ਸਾਢੇ ਪੰਜ ਦੀ ਨਹੀਂ, ਇਹ ਭਾਲਦਾ, ਮੈਨੂੰ ਪਤਾ ਭਾਲਦਾ ਇਹ।
ਭਾਲਦਾ ਤਾਂ ਹੈ।
ਦੱਸਤਾ ਮੈਨੂੰ ਤੂੰ।
ਮੈਂ ਹਾਂ, ਬਸ ਜਿਹੜੀ ਐਂਡ ਮੈਂ ਜਿਹੜੀ ਗੱਲ ਕਹਿਤੀ ਉਹ
ਪੰਤਾਲੀ ਜੇ ਤਾਂ ਮਰ ਜੂ, ਉਹ ਮਰ ਜੂ।
ਉੱਥੇ ਤਾਂ ਨਹੀਂ ਜਾਣੀ, ਉੱਥੇ ਤਾਂ ਜਾ ਵੜੂਗੀ।
ਹਾਂ ਉੱਥੇ ਤਾਂ ਉੱਥੇ ਲੈ ਜਾਣਾ, ਲਿਖਾਈ ਕਰਾ ਦੇ।
ਦਸ ਕਿਲੋ ਬਾਹਰ ਆ ਯਾਰ ਬੱਕਰੀ। ਨਹੀਂ ਨਹੀਂ ਯਾਰ, ਤੂੰ ਮੈਨੂੰ ਮਾਰ ਪੈਂਦੀ ਆ।
ਯਾਰ ਕੁਛ ਨਹੀਂ ਹੁੰਦਾ ਤੇਰੀ ਮਾਂ।
ਲਿਖਾਈ ਕਰਾ ਦੂ।
ਮੰਨ ਜਾ ਯਾਰ।
ਹੈ।
ਆਪ ਤਾਂ ਬੰਦਾ ਹੀ ਨਹੀਂ ਮੰਨਦਾ।
ਯਾਰ ਬੱਕਰੀ ਤੇ ਕਿੰਨਾ ਵਜਨ ਕੱਢਦਾ ਬੱਕਰੀ ਤੂੰ? ਵਜਨ ਵੇਖ।
ਦੇ ਹਮਾਰਾ ਆ ਜਾ ਆ ਜਾ।
ਹਮਾਰਾ।
ਕੀ ਇਹਦੇ ਚ ਮਾਸ ਹੈ?
ਤੋਂ ਮਰਦੀ ਏ।
ਸਾਰੇ ਭੈਣ ਚੋਦ ਹੱਡੀ ਰੜਕੀ ਜਾਂਦੇ ਇਹਦੇ ਚ।
ਦਸ ਕਿਲੋ ਤੋਂ ਬਾਹਰ ਤਾਂ ਹੈ
ਨਹੀਂ ਅੱਛਾ, ਦਸ ਤੇਰਾ ਕੱਢ ਕੇ ਪਾਉਣਾ ਪਊ ਵਿੱਚ।
ਨਹੀਂ ਨਹੀਂ, ਦਸ ਤੋਂ ਬਾਹਰ ਆਏਗੀ।
ਸੁਣੀਆਂ ਨੇ।
ਉਹ ਦਸ ਤੋਂ
ਲਿਖਾਈ ਕਰਾ ਦੇ ਯਾਰ।
ਚਾ ਫੜਾ ਬਾਊ ਤੋਂ ਫੜ ਕੇ ਪੈ ਯਾਰ ਤੂੰ ਹੋ ਗਿਆ।
ਲਿਖਾਈ ਕਰਾ ਉਹ ਠੀਕ ਹੈ ਯਾਰ।
ਦੇ ਦਿੰਦਾ ਆਪਾਂ, ਆਉਂਦਾ ਹੀ ਨਹੀਂ ਸੀਗੀ। ਨਹੀਂ ਨਹੀਂ ਯਾਰ, ਮੰਨ ਜਾ ਮੈਂ।
ਹਜੇ ਨਹੀਂ ਹੋਈ।
ਬੱਕਰੀ ਆਪਾਂ ਜਵਾਬ।
ਜਦੋਂ ਹੋ ਗਈ ਤੈਨੂੰ ਮੈਂ ਦੱਸ ਦੂੰਗਾ।
ਆਪਦੀ
ਫਿਰ ਹੋ ਤਾਂ ਗਈ ਯਾਰ।
ਚੱਲ ਐਂ ਕਰ ਯਾਰ, ਆਪਾਂ ਪੁੱਛਦੇ ਨਹੀਂ, ਵੇਖੀਏ ਜਾਂ ਤਾਂ ਬਾਊ ਭੱਜੂਗਾ, ਚਾਰ ਹਜ਼ਾਰ ਤਰਦਾ ਰੱਖ ਲੈ, ਲਿਖਾਈ ਕਰਾ ਦੂਗਾ।
ਨਹੀਂ ਨਹੀਂ ਯਾਰ ਬਾਈ, ਨਹੀਂ।
ਬਸ ਯਾਰ।
ਬਸ।
ਬਾਹਲਾ ਨਾ ਤੁਰਿਆ ਜਾ ਗਾਂਹ ਯਾਰ।
ਫੜਾ ਦੇ ਪੈਸੇ।
ਬਹੁਤ ਪਾਉਂਦੀ ਆ, ਮੇਰਾ ਦੋ ਤਿੰਨ ਮਹੀਨੇ ਸੰਭਾਈ ਨਹੀਂ ਪੈਂਦੀ, ਐਵੇਂ ਜਾਂਦੀ ਆ।
ਜਾਣ ਦੇ ਯਾਰ।
ਨਹੀਂ ਨਹੀਂ ਯਾਰ, ਮੰਨ ਜਾ ਬਾਈ।
ਬਾ ਮੰਨ ਗਿਆ।
ਨਹੀਂ ਨਹੀਂ ਨਹੀਂ, ਫਰਕ
ਫੜ ਯਾਰ।
ਜਾ ਕੁਲਦੀਪ, ਹੁਣ ਕਾਹਤੋਂ ਭੱਜਿਆ ਜਾਂਦਾ?
ਨਹੀਂ
ਪਰੇ ਯਾਰ ਫਿਰ, ਚੱਲ ਕੋਈ ਗੱਲ ਨਹੀਂ ਯਾਰ ਬਾਈ ਯਾਰ।
ਦੇ ਦਿੰਦੇ ਬੱਕਰੀ ਯਾਰ।
ਨਹੀਂ ਯਾਰ, ਤੂੰ ਰੁੱਸਣ ਥੋੜੀ ਦੇਣਾ।
ਨਹੀਂ ਨਹੀਂ ਯਾਰ, ਮੰਨ ਜਾ ਯਾਰ ਬਾਈ।
ਕੁਲਦੀਪ ਸਹੀ ਲਾ।
ਨਹੀਂ ਯਾਰ ਬਾਈ।
ਦੀ ਟੈਨਸ਼ਨ ਨਾ ਲਿਆ।
ਚੱਲ ਲਿਖ।
ਨਹੀਂ ਹੁਣ ਆਹ ਕੀ ਹੋ ਗਿਆ, ਦੋ ਸੌ ਨਾਲ ਕੀ ਹੋ ਜੂ? ਉਹ ਨਹੀਂ, ਮੇਰੀ ਇੱਧਰ ਗੱਲ ਸੁਣ ਨਹੀਂ, ਕੀ ਹੋ ਜੂ ਦੋ ਸੌ ਨਾਲ ਹੁਣ?
ਨਹੀਂ ਹੁੰਦਾ।
ਉਹ ਯਾਰ ਛੱਡ ਉਸ ਗੱਲ ਨੂੰ, ਤੂੰ ਦੋ ਸੌ ਹੋਰ ਵੀ ਹੋ ਜੂਗਾ।
ਚੱਲ ਹੁਣ ਮੈਨੂੰ ਆਏ ਆ, ਚੱਲ ਚਾਰ ਪੰਜ ਸੌ ਘਾਟਾ ਪੈ ਗਿਆ, ਚੱਲ ਲਾਂਗੇ ਹੁਣ।
ਐ ਨਹੀਂ ਹੁੰਦਾਗਾ ਮੇਰੇ ਫਿਰ, ਜੇ ਤੁਸੀਂ ਇੱਥੇ ਕਰਦੇ ਅਸੀਂ ਕੀ ਲੈਣ ਆਵਾਂਗੇ ਇੱਥੇ?
ਮੈਨੂੰ ਤਾਂ ਬਹੁਤ ਮਹਿੰਗੀ ਪਈ ਆ ਇਹ।
ਨਹੀਂ ਯਾਰ, ਮਹਿੰਗੀ ਨੂੰ ਤੂੰ ਹੁਣ ਲੈ ਆਇਆ ਤਾਂ ਹੁਣ।
ਆ ਬੰਦਾ ਕੋਲੇ ਆ।
ਯਾਰ ਮੇਰੀ ਗੱਲ ਸੁਣ ਲੈ, ਅੱਠ ਕਿਲੋ ਹੱਡੀਆਂ ਨਹੀਂ ਭੈਣ ਚੋ।
ਚੱਲ ਕੋਈ ਗੱਲ ਨਹੀਂ।
ਲੈ ਵੀ ਦੋਸਤੋ, ਕੁਲਦੀਪ ਵੜਿੰਗ ਤੋਂ ਬੱਕਰੀ ਦਵਾਈ ਆ ਕੋਟ ਵਾਲੇ ਸੇਠ ਨੂੰ ਆਪਾਂ।
ਤੁਸੀਂ ਆਹ ਕਰੋ।
ਆਹ ਬੱਕਰੀ ਤੁਸੀਂ ਦੇਖ ਸਕਦੇ ਹੋ, ਬਿਆਲੀ ਸੌ ਦੇ ਵਿੱਚ ਲਿਖਾਈ ਆਪੋ ਆਪਣੀ ਕਰਤੀ ਆ, ਤੁਸੀਂ ਦੇਖ ਸਕਦੇ ਹੋ।
ਆਪਾਂ ਤਾਂ ਮੁੱਲ ਛੇ ਹਜ਼ਾਰ ਕੀਤਾ ਲੈ।
ਰਾਜੂ ਨੂੰ ਬੱਕਰੀ ਦਵਾਤੀ ਆ।
ਆਪਾਂ ਛੇ ਹਜ਼ਾਰ ਮੁੱਲ ਕਰਦੇ ਆ।
ਮੇਰੇ ਤੋਂ ਕਿਉਂ ਨਹੀਂ ਯਾਰ, ਇਹਦੇ ਪੇਟੇ ਪਾਈ ਇਹ ਦੋ ਸੌ ਇਹ ਤੂੰ ਲੈ।
ਇਹ ਵੀ ਆਪ, ਇਹ ਤਾਂ ਆਪੇ ਦੇ ਦੂ, ਇਹ ਵੀ ਆਪਦਾ ਬੰਦਾ, ਤੂੰ ਵੀ ਆਪਦਾ ਬੰਦਾ। ਤੁਸੀਂ ਲਿਖਾਈ ਦੀ ਕੋਈ ਟੈਨਸ਼ਨ ਲੈਨੇ ਤੂੰ ਨਾ
ਨਹੀਂ, ਮੈਂ ਨਾ ਤੇਰੀ
ਪੰਜ ਸੌ ਵੱਧ ਠੋਕਦਾ, ਮੈਂ ਪੈਂਹਠ ਸੌ
ਨੌ ਕਰਾ ਦੇ ਯਾਰ।
ਇਹਨਾਂ ਨੇ ਲਾਏ ਨਾ ਪੈਸੇ, ਮੈਂ ਤਾਂ ਬੋਲਿਆ ਨਹੀਂ ਮੈਂਬਰ, ਮੈਂ ਬੋਲਿਆ
ਨਹੀਂ ਨਹੀਂ ਠੀਕ ਆ ਫਿਰ। ਉਹ ਨਹੀਂ ਨਹੀਂ, ਬਸ ਠੀਕ ਆ। ਉਹਦਾ ਪੈਂਹਠ ਸੌ ਦੇਈ ਜਾਂਦੇ, ਪੈਂਹਠ ਸੌ ਮੈਨੂੰ ਪਤਾ ਵੀ ਇਹ ਕਿਹਦਾ ਪੈਂਹਠ ਸੌ।
ਕਿੰਨੇ ਹੁਣ ਕਿੰਨੇ?
ਆ ਫੜੀ ਮੜੀ ਚਾ।
ਨੌ
ਨੌ ਕਹਤਾ ਮੈਂ। ਨਹੀਂ ਨੌ ਹੈ ਕਿਹੜਾ ਚੈਜ ਆਪਾਂ ਤਾਂ ਯਾਰ, ਆਪਾਂ ਕਿਹੜਾ ਲੈਣਾ, ਆਪਾਂ ਤਾਂ ਹਾਂ
ਦੋ ਸੌ ਰੁਪਏ
ਫੜਾ ਨਾ
ਯਾਰ, ਤੂੰ ਭੱਜਿਆ ਨਾ ਕਰ, ਪੈ ਫੜ ਕੇ ਤੈਨੂੰ ਬੱਕਰੀ ਦਵਾਉਣੀ ਆ।
ਲਿਖਾਈ ਕਰਾ ਦੇਣਗੇ।
ਤਰਦਾ ਕਰ ਲਾ।
ਕਰਦੇ ਰੱਖ ਲਈ।
ਪੱਠ ਦੇ ਜੱਟ ਵੇਚ ਦਿੰਨੇ ਆ।
ਪੱਠ ਵੀ ਤੇਰੀ ਇੱਥੇ ਗਾ ਕੇ ਹੁਣੇ ਹੀ ਵੇਚ ਦਿੰਨੇ।
ਹੁਣੇ ਵੇਚਾਂਗੇ।
ਬਾਈ ਮੇਰੀ ਗੱਲ ਸੁਣ ਲਾ, ਸਹੀ ਆ, ਫੜਾ ਦੇ, ਫੜਾ ਦੇ।
ਫੜਾ ਦੇ ਫਾ ਲੱਖ
ਕਿੰਨਾ?
ਨਹੀਂ ਫਿਰ ਉਹਨੂੰ ਮਹਿੰਗੀ ਹੁੰਦੀ ਆ
ਬਸ ਠੀਕ ਆ।
ਓ ਯਾਰ, ਮੈਂ ਤਾਂ ਪੁੱਛਿਆ ਨਹੀਂ।
ਮਹਿੰਗੀ ਹੁੰਦੀ ਆ।
ਬੱਕਰੀ ਦੇਣੀ ਦੇਣੀ।
ਇਹਨੇ ਪਾਤਾ ਹਜ਼ਾਰ ਰੁਪਿਆ, ਮੈਂ ਕਿਹਾ
ਸਾਢੇ ਸੱਤ ਹਜ਼ਾਰ ਦੀ ਹੋ ਗਈ।
ਚੱਕ ਬਹੁਤ ਫਾਲਾ ਉਹ ਫਾਲਾ, ਮੰਨ ਜਾ ਆ ਸਾਡੀ, ਮੰਨ ਜਾ ਗੱਲ। ਨਹੀਂ ਯਾਰ, ਮੰਨ ਜਾ ਗੱਲ। ਗਣਾ ਪੈਸੇ ਲਿਆ ਬਾਈ, ਫੜਾ।
ਓ ਮੈਂਬਰ ਸਾਹਿਬ, ਓ ਮੈਂਬਰ ਸਾਹਿਬ, ਪੈਸੇ ਫੜੋ ਤੁਸੀਂ, ਪੈਸੇ ਫੜੋ।
ਸਾਢੇ ਸੱਤ ਰੁਪਏ ਗਿਣ ਤੂੰ
ਮੇਰੇ ਅੱਠ ਉੱਠ
ਹੋਰ ਰੁਪਈਏ ਬਹੁਤ
ਯਾਰ ਕਹਦਾ ਯਾਰ ਕੋਈ ਮੇਰੇ ਲਈ ਬੋਲ।
ਉਹ ਤੇਰੇ ਹੀ ਕਰਦੇ ਆ ਭਰਾਵਾ।
ਕੋਈ ਗੱਲ ਹੀ ਨਹੀਂ ਯਾਰ, ਸਾਰਾ ਬੰਦਾ ਯਾਰ ਇੱਕ ਪਾਸੇ ਹੀ ਬੋਲੇ ਜਾਂਦਾ।
ਉਹ ਨਹੀਂ ਯਾਰ, ਲੈ ਮੰਨ।
ਤੂੰ ਮੈਂ ਦਸ ਹਜ਼ਾਰ
ਮੈਂ ਪੰਜ ਦਾ ਬਿਨਾਂ ਪੁੱਛੇ ਤਾਂ ਹਜ਼ਾਰ ਰੁਪਿਆ
ਪੰਜ ਸੌ ਨਾਲ ਕੀ ਹੈ ਯਾਰ? ਤੂੰ ਫਿਰ ਤੂੰ ਅੱਠ ਹਜ਼ਾਰ ਰੁਪਇਆ ਕਰਾ ਦੇ ਚੱਲ।
ਕਿਵੇਂ ਹੁਣ ਤੂੰ?
ਉਹ ਤਰਦਾ ਦਵਾ ਦੇ ਉਹਨੂੰ ਪਝੱਤਰ ਸੌ ਯਾਰ।
ਚੱਲ ਯਾਰ, ਪੈਸੇ ਕੱਢ ਗਣਾ ਯਾਰ, ਚੱਲ ਨਵੇੜ ਕਰ।
ਓ ਭਰਾਵਾ, ਪੈਸੇ ਕੱਢ।
ਕੱਢ ਪੈਸੇ।
ਅੱਠ ਹਜ਼ਾਰ ਰੁਪਇਆ ਚੱਲ ਦਵਾ ਦੇ। ਆਏ ਐਵੇਂ ਮੁੜਨਾ ਕਰੂੰ ਅਸੀਂ ਕਹਿੰਦੇ ਨਹੀਂ ਤਾਂ ਸਾਨੂੰ ਕੀ, ਅਸੀਂ ਤਾਂ ਲੈ ਜਾਣੀ ਆ ਜਿੱਥੇ ਅੱਗੇ ਇੰਨਾ ਟਾਈਮ।
ਕਿਆ ਕਹਿਣਾ ਬਾਈ, ਚੱਲ ਕੋਈ ਨਹੀਂ ਉਹਦਾ ਲਿਆ।
ਬਾਈ ਤੇਰਾ ਮਾੜਾ ਨਹੀਂ ਕਰਦੇ ਅਸੀਂ।
ਹਾਂ
ਕੋਈ ਨਹੀਂ ਥੋੜਾ ਯਾਰ, ਐਡੇ ਬੰਦੇ ਖੜੇ ਯਾਰ।
ਹਾਂ
ਭਾਈ ਕੱਲ ਨੂੰ ਦੇ ਦੀ।
ਸਾਢੇ ਛੇ ਆ।
ਸਾਢੇ ਛੇ ਆ।
ਕਿੰਨਾ? ਅੱਠ?
ਨਹੀਂ ਨਹੀਂ, ਸਾਢੇ ਸੱਤ।
ਸਾਢੇ ਸੱਤ।
ਪਝੱਤਰ ਸੌ
ਹੈ।
ਉਹੀ ਪਝੱਤਰ ਸੌ ਹੀ।
ਬਹੁਤ ਬਾਈ ਲੱਗੇ।
ਹਜ਼ਾਰ ਰੁਪਏ ਲਿਆ।
ਤੇਰੀ ਮਰਜ਼ੀ ਆ ਅੱਗੇ।
ਮੈਂ ਖੁਸ਼ ਹੀ ਆ, ਮੈਂ ਆਪਦੇ ਵੱਲੋਂ ਪੂਰਾ ਖੁਸ਼ ਹੀ ਆ।
ਪੈਸੇ ਨਹੀਂ ਤੈਨੂੰ।
ਓ ਬਾਈ ਮੇਰੀ ਗੱਲ ਸੁਣ ਲਾ, ਪੱਠ ਦੇਣੀ ਹੋਈ ਬੱਕਰੀ ਤਾਂ ਦੇ ਦੀ, ਨਾ ਦੇਣੀ ਹੋਈ ਗੱਲ ਸੁਣ ਲੈ, ਨਾ ਦੀ। ਉਹ ਮੇਰੀ ਗੱਲ ਸੁਣ।
ਨਹੀਂ, ਸਾਢੇ ਸੱਤ।
ਗੱਲ ਸੁਣ ਬਾਈ, ਰੱਖ ਲਾ ਤਰਦਾ, ਰੱਖ ਲਾ, ਆਪੇ ਲਿਖਾਈ ਕਰਾ ਦੇਣੀ।
ਚੱਲ ਇਹ ਮੰਨ ਜਾ ਹੁਣ।
ਲਿਖਾਈ ਲਿਖੂਈ ਨਹੀਂ ਕਰਨੀ।
ਲਿਖਾਈ ਕੋਈ ਨਹੀਂ, ਦੋ ਰੁਪਿਆ ਉਹ ਠੋਕੇ ਨਹੀਂ ਹੋਰ ਲੈ ਲੈਣਾ।
ਚੱਲ ਕੋਈ ਨਹੀਂ, ਪੰਦਰਾਂ ਸੌ ਰੁਪਏ ਲੈਣਾ ਮੈਂ ਦੇਣਾ।
ਐਵੇਂ ਇੱਕ ਸੌ ਪਿੱਛੇ ਨਹੀਂ ਰੀਤੀ ਦਾ ਹੁੰਦਾ।
ਰਵਿੰਦਰ ਤਰਦਾ ਕਿ ਨਾ ਪਝੱਤਰ ਸੌ?
ਹੋ ਗਿਆ ਨਾ।
ਯਾਰ ਲਦਾ ਜਾ ਯਾਰ, ਛੱਡਦੇ ਆ ਆਪਾਂ।
ਆਖਿਆ ਸੀ ਉਹੀ ਆਖੇ ਇਹਨੂੰ।
ਲਿਖਾਈ ਆਪੋ ਆਪਣੀ ਹਜ਼ਾਰ ਰੁਪਏ ਲੈ।
ਭੱਜਦੇ ਆ ਦੱਸ ਆਪਣੇ ਤਾਂ ਬੰਦੇ। ਫੜ ਲਾ ਬਾਈ।
ਫੜਦਾ ਪਝੱਤਰ ਸੌ ਹੀ ਆ।
ਤਰਦਾ ਪਝੱਤਰ ਸੌ, ਤੂੰ ਕੁਛ ਨਹੀਂ ਕਰਾਉਣਾ, ਤੂੰ ਲਿਖਾਈ ਨਹੀਂ ਕਰਾਉਣੀ, ਕੁਛ ਨਹੀਂ ਕਰਾਉਣਾ, ਫੜ ਲਾ।
ਸਾਢੇ ਸੱਤ ਮਿਲ ਜਾਣਾ ਤੈਨੂੰ ਤੇ ਲਿਖਾਈ ਇਹ ਕਰਾਉਣੀ।
ਬਸ। ਆਪੇ ਹਾਂ।
ਉਹਨਾਂ ਨੂੰ ਅੱਠ ਚ ਵੜ ਗਈ ਲਿਖਾਈ, ਉਹਨਾਂ ਨੇ ਕਰਾਉਣੀ ਆ।
ਉਹ ਲਿਖਾਈ ਉਹਨਾਂ ਨੇ ਕਰਾਉਣੀ ਆ।
ਨਹੀਂ, ਲਿਖਾਈ ਆਪੋ ਆਪਣੀ ਕਹਿੰਦੇ ਆ ਯਾਰ। ਫੇਰ ਉਹ ਤੂੰ ਮੇਰੇ ਨਾਲ ਗੱਲ ਕਰਕੇ ਹੁਣ ਫੇਰ ਰੌਲਾ ਪਾਈ ਜਾਂਦਾ ਜਾ ਕੇ।
ਨਹੀਂ ਯਾਰ, ਆਪੋ ਆਪਣੀ।
ਓਏ ਯਾਰ, ਰੁਪਈਆ ਦਾ ਸੌ ਪੈਣਾ ਬਾਈ ਯਾਰ।
ਉਹ ਗੱਲ ਸੁਣੋ ਭਰਾਵਾ, ਉਹ ਗੱਲ ਆ ਗਿਆ ਕੋਈ ਸੌ ਨਾਲ ਕੋਈ ਫਰਕ।
ਸੌ ਵਿਆਹ ਕੋ ਕੀ
ਉਹ ਰੁਪਈਆ ਦਾ ਸੌ ਪੈਣਾ ਭਰਾਵਾ।
ਉਹ ਪੈਸੇ ਲਿਆਓ ਯਾਰ, ਪੈਸੇ ਫੜ ਕੇ ਲਿਆ।
ਹਾਂ।
ਨਹੀਂ ਆ ਤਾਂ ਬਾਅਦ ਚ ਉਹਨਾਂ ਨੂੰ ਨਾ ਕਹੀ ਫਿਰ।
ਇਹ ਲਿਖਾਈ ਦਾ ਕਿਵੇਂ ਕਰਾਦਾ ਜੀ?
ਲਿਖਾਈ ਦੇਤੀ, ਲਿਖਾਈ ਦੇਤੀ।
ਗੱਲ ਨਹੀਂ ਸਮਝਿਆ, ਪਹਿਲ ਉਹਦੀ ਰੱਖੀ ਪੱਟਦੀ, ਜੇ ਲੈਂਦਾ ਠੀਕ ਹੈ, ਨਹੀਂ ਫਿਰ ਫੇਰ ਗਾਂ ਉਹਨੂੰ ਕਹਦੇ।
ਬਸ ਠੀਕ ਆ, ਮੰਨ ਕੇ ਪਚੱਤਰ ਸੌ ਤਰਦਾ ਦਿੱਤਾ ਉਹਨਾਂ ਨੂੰ।
ਲਿਖਾਈ ਵੀ ਦੇ।
ਠੀਕ ਆ, ਇਹ ਦੋ ਤੋਂ ਬੱਕਰੀ ਤੁਹਾਨੂੰ ਵਿਖਾ ਦੇਣਾ, ਨਾਲ ਬੱਕਰਾ ਦਿੱਤਾ, ਪੱਠ ਰੱਖ ਲਈ ਹੈ।
ਬਾਈ ਜੇ ਹੁਣ ਉਹ ਲੈਂਦਾ ਤਾਂ ਉਹਨੂੰ ਦੇਖ ਮੇਰੀ
ਨਹੀਂ ਨਹੀਂ, ਉਹ ਤਾਂ ਲੈਂਦਾ ਹੀ।
ਆਹ ਬੱਕਰੀ ਆ।
ਫਿਰ ਵੀ ਕੰਮ ਆਉਣਾ ਯਾਰ।
ਨਹੀਂ, ਉਹ ਤਾਂ ਕੋਈ ਗੱਲ ਨਹੀਂ, ਸਾਡਾ ਤਾਂ
ਆਹ ਬੱਕਰਾ ਪਰਲਾ, ਇਹਨਾਂ ਦੋਵਾਂ ਦਾ ਸੌਦਾ ਹੋਇਆ ਤੇ ਉਹ ਪੱਠ ਛੱਡ
ਅਗਲੇ ਦੀ ਬਣ ਜੂਗੀ ਹਿਸਾਬ ਦਾ ਨਾਲ।
ਹੈ।